ਇਸ ਸਥਾਨ ਤੇ ਮਹਾਰਾਜ ਜੀ ਅ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੋ ਵਾਰੀ ਆਏ ਹੋਏ ਨੇ ਜੀ। ਸਭ ਤੋਂ ਪਹਿਲਾਂ ਆਏ ਸੀਗੇ ਜਦੋਂ ਮਾਲਵਾ ਦੀ ਧਰਤੀ ਤੋਂ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ ਓਕੇ ਮਹਾਰਾਜ ਜੀ ਨੇ ਇੱਥੇ ਖੂਹ ਸਥਾਪਿਤ ਕਰਵਾਇਆ ਜੋ ਕਿ ਸਰੋਵਰ ਦੇ ਵਿੱਚ ਸਥਿਤ ਹੈ ਜੀ। ਉਹ ਦੂਜੀ ਵਾਰੀ ਅ, ਦਿੱਲੀ ਸ਼ਹੀਦੀ ਦੇਣ ਵਾਸਤੇ ਜਦੋਂ ਮਹਾਰਾਜ ਜੀ ਆਏ ਇੱਥੇ ਤਾਂ ਦਿਆਲਾ ਜੀ ਤੇ ਹੋਰ ਸੰਗਤਾਂ ਨੇ ਜਦੋਂ ਸੇਵਾ ਕੀਤੀ ਤਾਂ ਦਿਆਲਾ ਜੀ ਨੂੰ ਹੁਕਮ ਦਿੱਤਾ ਕਿ ਜਿਹੜੇ ਅ- ਉਹਨਾਂ ਦੇ ਦੋ ਪੁੱਤਰ ਸੀ ਉਹਨਾਂ ਨੂੰ ਗੋਬਿੰਦ ਰਾਏ ਜੀ ਕੋਲ ਭੇਜਣ ਦਾ ਹੁਕਮ ਦਿੱਤਾ।
ਜਾਂਦਾ ਹੈ ਬਾਪੂ ਜੀ ਕਿ ਇਸ ਜਗ੍ਹਾ ਉੱਤੇ ਜਿਹੜਾ ਖੂਹ ਹੈ, ਉਸ ਜਗ੍ਹਾ ਉੱਤੇ ਜਿਹੜਾ ਅ, ਪਾਣੀ ਨਿਕਲਦਾ ਹੈ, ਦੱਸਿਆ ਕਿ ਪੱਚੀ ਕੁ ਫੁੱਟ ਤੇ ਪਾਣੀ ਨਿਕਲਦਾ, ਬਾਕੀ ਜਗ੍ਹਾ ਕਿੰਨੇ ਕੁ ਫੁੱਟ ਹੈ?
ਪਾਣੀ ਸੱਤਰ ਅੱਸੀ ਡੇਢ ਸੌ ਤੱਕ ਪਾਣੀ ਹੈ, ਪੱਚੀ ਫੁੱਟ ਹੈ।
ਪਰ ਇੱਥੇ ਪੱਚੀ ਫੁੱਟ ਹੈ ਅੱਜ ਤੱਕ ਵੀ।
ਤਿੰਨ ਭਰਾ ਹਨ ਇਹ, ਦਾਦੂ ਤੇ ਭਾਗੂ ਨੈਣੂ, ਇਹ ਸਕੇ ਭਰਾ ਹਨ। ਇਹਨਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਹਨ। ਇਹਨਾਂ ਨੇ ਆਪਣਾ ਆਪਣਾ ਪਿੰਡ ਵਸਾਇਆ ਹੈ। ਦਾਦੂ ਨੇ ਦਾਦੂ ਮਾਜਰਾ, ਭਾਗੂ ਨੇ ਪਕੜਾਣਾ, ਨੈਣੂ ਨੇ ਨੈਣਾ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਉੱਤੇ ਕਈ ਸ਼ਹੀਦਾਂ ਦਾ ਖੂਨ ਡੁੱਲਿਆ ਹੈ। ਵੱਡੇ ਵੱਡੇ ਇਤਿਹਾਸ ਪੰਜਾਬ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਸਿੱਖ ਇਤਿਹਾਸ ਪੰਜਾਬ ਦੇ ਨਾਲ ਜਾ ਜੁੜਿਆ ਹੋਇਆ, ਕਿਸੇ ਨੂੰ ਲੈ ਕੇ ਗੁਰੂ ਸਾਹਿਬ ਦੇ ਵੱਡੇ ਵੱਡੇ ਇਤਿਹਾਸ ਨੇ। ਅੱਜ ਤੁਹਾਨੂੰ ਅਸੀਂ ਜ਼ਿਲ੍ਹਾ fatehgarhsahib ਦੇ ਇੱਕ ਉਸ ਸਥਾਨ ਤੇ ਲੈ ਕੇ ਆਏ ਹਾਂ ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਉਸ ਪਿੰਡ ਦੇ ਵਿੱਚ ਇੱਕ ਵਾਰੀ ਨਹੀਂ ਦੋ ਵਾਰੀ ਆਏ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਮੇਂ ਦਾ ਇੱਕ ਖੂਹ ਵੀ ਇੱਥੇ ਸਥਿਤ ਹੈ, ਗੁਰੂ ਘਰ ਬਣਿਆ ਹੋਇਆ ਹੈ। ਕਾਫੀ ਸੰਗਤਾਂ ਇਸ ਜਗ੍ਹਾ ਉੱਤੇ ਆਣ ਕੇ ਨਮਸਤਕ ਹੁੰਦੀਆਂ ਨੇ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੀ ਹਾਂ ਜਿਸ ਗੁਰੂ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਇਸ ਸਥਾਨ ਤੇ ਪਹੁੰਚੇ ਸੀ ਤੇ ਇੱਥੋਂ ਦੀ ਕਮੇਟੀ ਦੇ ਮੈਂਬਰ ਕੋਈ ਸਾਡੇ ਨਾਲ ਨੇ। ਇਤਿਹਾਸ ਪਤਾ ਕਰਾਂਗੇ ਇਹਨਾਂ ਤੋਂ ਕੀ ਇਤਿਹਾਸ ਹੈ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
fatehgarhsahib ਨੂੰ ਤਾਂ ਵੈਸੇ ਵੀ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਇਸ ਜਗ੍ਹਾ ਉੱਤੇ ਸ਼ਹੀਦੀਆਂ ਹੋਈਆਂ ਨੇ, ਨੀਹਾਂ ਵਿੱਚ ਚਿਣੇ ਗਏ ਨੇ। ਤੁਹਾਡਾ ਪਿੰਡ ਭਗੜਾਣਾ ਜਿਹੜਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਯਾਦ ਦੇ ਵਿੱਚ ਇਸ ਜਗ੍ਹਾ ਉੱਤੇ ਸਥਾਨ ਬਣਿਆ ਹੋਇਆ, ਕੀ ਇਤਿਹਾਸ ਹੈ ਪਹਿਲਾਂ ਇਸ ਦੇ ਬਾਰੇ ਥੋੜ੍ਹੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਸਥਾਨ ਤੇ ਮਹਾਰਾਜ ਜੀ ਅ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੋ ਵਾਰੀ ਆਏ ਹੋਏ ਨੇ ਜੀ। ਸਭ ਤੋਂ ਪਹਿਲਾਂ ਆਏ ਸੀਗੇ ਜਦੋਂ ਮਾਲਵਾ ਦੀ ਧਰਤੀ ਤੋਂ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ। ਇੱਥੇ ਆ ਕੇ ਜਦੋਂ ਠਹਿਰੇ ਤਾਂ ਭਾਈ ਦਿਆਲਾ ਜੀ ਹੋਏ ਨੇ ਜੀ ਇਸ ਪਿੰਡ ਦੇ, ਤੇ ਉਹਨਾਂ ਨੇ ਰਲ ਕੇ ਤੇ ਸੰਗਤਾਂ ਨੇ ਰਲ ਮਿਲ ਕੇ ਉਹਨਾਂ ਦੀ ਸੇਵਾ ਕੀਤੀ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਜੀ ਨੇ ਇੱਥੇ ਖੂਹ ਸਥਾਪਿਤ ਕਰਵਾਇਆ ਜੋ ਕਿ ਸਰੋਵਰ ਦੇ ਵਿੱਚ ਸਥਿਤ ਹੈ ਜੀ।
ਤੇ ਦੂਜੀ ਵਾਰ ਜਦੋਂ ਸ਼ਹੀਦੀ ਦੇਣ ਦਿੱਲੀ ਨੂੰ ਸ਼ਹੀਦੀ ਦੇਣ ਵਾਸਤੇ ਜਦੋਂ ਜਾ ਰਹੇ ਸੀਗੇ ਤਾਂ ਦੂਜੀ ਵਾਰ ਵੀ ਇੱਥੇ ਰੁਕੇ ਮਹਾਰਾਜ ਜੀ, ਤੇ ਉਹਨਾਂ ਨੇ ਸੰਗਤਾਂ ਨੇ ਭਾਈ ਦਿਆਲਾ ਜੀ ਨੇ ਤੇ ਹੋਰ ਸੰਗਤਾਂ ਨਾਲ ਮਿਲ ਕੇ ਉਹਨਾਂ ਦੀ ਸਤਿਕਾ ਸਤਿਕਾਰ ਕੀਤਾ, ਸੇਵਾ ਕੀਤੀ। ਤੇ ਭਾਈ ਦਿਆਲਾ ਜੀ ਦੇ ਦੋ ਪੁੱਤਰ ਸਨ ਹੋਏ ਸਨ, ਜੋ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਡਿਊਟੀ ਹੁੰਦੀ ਸੀ ਉਹਨਾਂ ਦੀ ਮੇਨ ਦਰਵਾਜ਼ੇ ਦੀ।
ਕੀ ਨਾਮ ਸੀ ਭਾਈ ਦਿਆਲਾ ਜੀ ਦੇ ਦੋਨੇ ਪੁੱਤਰਾਂ ਦਾ?
ਉਹਨਾਂ ਦਾ ਨਾਮ ਸੀ ਜੀ ਭਾਈ ਮਦਨ ਸਿੰਘ ਜੀ ਤੇ ਭਾਈ ਕਾਠਾ ਸਿੰਘ ਜੀ, ਜੋ ਕਿ ਚਮਕੌਰ ਦੀ ਗੜ੍ਹੀ ਦੇ ਮੇਨ ਡਿਊਟੀ 'ਤੇ ਡਿਊਟੀ ਹੁੰਦੀ ਸੀ ਉਹਨਾਂ ਦੀ, ਤੇ ਉਹਨਾਂ ਨੇ ਚਾਲੀ ਮੁਕਤਿਆਂ ਸਮੇਤ ਸ਼ਹੀਦੀ ਪ੍ਰਾਪਤ ਕੀਤੀ।
ਹੂੰ ਅੱਛਾ, ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਆਏ ਨੇ ਤਾਂ ਇਸ ਜਗ੍ਹਾ ਉੱਤੇ ਠਹਿਰੇ, ਫਿਰ ਭਾਈ ਦਿਆਲਾ ਜੀ ਨੂੰ ਕੀ ਹੁਕਮ ਕੀਤਾ ਸੀ? ਜਿਸ ਤਰੀਕੇ ਨਾਲ ਇੱਥੇ ਇਤਿਹਾਸ ਹੀ ਪੜ੍ਹਿਆ ਹੈ, ਤੁਹਾਨੂੰ ਦੋਨੇ ਪੁੱਤਰਾਂ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ, ਕੀ ਤੇ- ਕਿਤੇ ਕਿਸ ਤਰੀਕੇ ਨਾਲ ਗੁਰੂ ਸਿੰਘ ਮਹਾਰਾਜ ਦੇ ਨਾਲ ਉਹ ਜੁੜੇ ਨੇ, ਕਿਸ ਤਰੀਕੇ ਨਾਲ ਸੇਵਾ 'ਚ ਗਏ ਨੇ?
ਜਦੋਂ ਦੂਜੀ ਵਾਰੀ ਦਿੱਲੀ ਸ਼ਹੀਦੀ ਦੇਣ ਵਾਸਤੇ ਜਦੋਂ ਮਹਾਰਾਜ ਜੀ ਆਏ ਇੱਥੇ, ਤਾਂ ਦਿਆਲਾ ਜੀ ਤੇ ਹੋਰ ਸੰਗਤਾਂ ਨੇ ਜਦੋਂ ਸੇਵਾ ਕੀਤੀ ਤਾਂ ਦਿਆਲਾ ਜੀ ਨੂੰ ਹੁਕਮ ਦਿੱਤਾ ਕਿ ਜਿਹੜੇ ਉਹਨਾਂ ਦੇ ਦੋ ਪੁੱਤਰ ਸੀ ਉਹਨਾਂ ਨੂੰ ਗੋਬਿੰਦ ਰਾਏ ਜੀ ਕੋਲ ਭੇਜਣ ਦਾ ਹੁਕਮ ਦਿੱਤਾ। ਜਦੋਂ ਉਦੋਂ ਮਤਲਬ ਗੁਰੂ
ਗੁਰੂ ਮਹਾਰਾਜ ਸਿੰਘ ਨਹੀਂ ਸਜੇ ਸੀ, ਮਤਲਬ ਕਿ ਪੰਜ ਪਿਆਰਿਆਂ ਨੂੰ ਜਿਸ ਤਰੀਕੇ ਨਾਲ ਅੰਮ੍ਰਿਤ ਨਹੀਂ ਛਕਿਆ ਸੀ।
ਹਾਂਜੀ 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 ਹਾਂਜੀ, ਗੋਬਿੰਦ ਰਾਏ ਜੀ ਕੋਲ ਭੇਜਿਆ ਤੇ ਉੱਥੇ ਉਹਨਾਂ ਨੇ ਬਹੁਤ ਸੇਵਾ ਕੀਤੀ ਤੇ ਮਹਾਰਾਜ ਦੀ ਘੋੜੇ ਦੀ ਸੇਵਾ ਕਰਦੇ ਸੀ ਆਪਣਾ ਮਦਨ ਸਿੰਘ ਜੀ ਦੋਨਾਂ ਨੂੰ, ਤੇ ਬਾਕੀ ਕਾਠਾ ਸਿੰਘ ਜੀ ਉਹ ਮੇਨ ਡਿਊਟੀ 'ਤੇ ਹੁੰਦੇ ਸੀ ਜੀ।
ਗੋਬਿੰਦ ਰਾਏ ਸੀ ਉਦੋਂ ਨਾਲ। ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਉੱਥੇ ਸੇਵਾ ਕੀਤੀ ਤੇ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਨੇ ਉਹਨਾਂ ਨੂੰ ਅੰਮ੍ਰਿਤ ਛਕਣਾ, ਸਿੰਘ ਸੱਜ ਗਏ ਜੀ ਉੱਥੇ। ਸਿੰਘ ਸੱਜ ਕੇ ਫਿਰ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀ। ਜਿਹੜੇ ਆਪਣੇ ਕਾਠਾ ਸਿੰਘ ਜੀ ਤੇ ਆਪਣਾ ਮਦਨ ਸਿੰਘ ਜੀ ਸੀਗੇ, ਇਹਨਾਂ ਨੇ ਚਾਲੀ ਮੁਕਤਿਆਂ ਨਾਲ ਸ਼ਹੀਦੀ ਦਿੱਤੀ ਆ। ਹਾਂਜੀ।
ਤਾਂ ਦੱਸਿਆ ਜਾਂਦਾ ਹੈ ਬਾਪੂ ਜੀ ਕਿ ਇਸ ਜਗ੍ਹਾ ਉੱਤੇ ਜਿਹੜਾ ਖੂਹ ਹੈ, ਉਸ ਜਗ੍ਹਾ ਉੱਤੇ ਜਿਹੜਾ ਪਾਣੀ ਨਿਕਲਦਾ ਹੈ, ਦੱਸਿਆ ਕਿ ਪੱਚੀ ਕੁ ਫੁੱਟ ਤੇ ਪਾਣੀ ਨਿਕਲਦਾ, ਬਾਕੀ ਜਗ੍ਹਾ ਕਿੰਨੇ ਕੁ ਫੁੱਟ ਹੈ, ਇਹ ਇਹ ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਾਣੀ ਦੀ ਬੜੀ ਦਿੱਕਤ ਸੀ, ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਨੇ ਇੱਥੇ ਖੂਹ ਲਵਾਇਆ, ਖੂਹ ਤੇ ਬੜੇ ਲੋਕ ਖੁਸ਼ ਹੋਏ ਤੇ ਮਿੱਠਾ ਪਾਣੀ ਨਿਕਲਿਆ ਤੇ ਪੱਚੀ ਫੁੱਟ ਤੇ ਪਾਣੀ ਹੈ ਜੋ ਅੱਜ ਵੀ ਮਹਾਰਾਜ ਦੇ ਸਰੋਵਰ ਦੇ ਵਿੱਚ ਸਥਿਤ ਹੈ। ਸੋ ਹੁਣ ਵੀ ਲੋਕ ਇੱਥੇ ਪਾਣੀ ਦੀ ਸੇਵਾ ਬਹੁਤ ਸੰਗਤਾਂ ਲਿਜਾਂਦੀਆਂ ਹਨ ਤੇ ਆਪਣਾ ਦੁੱਖ ਦੂਰ ਕਰਦੀਆਂ ਹਨ।
ਅੱਛਾ, ਬਾਕੀ ਇਸ ਤੋਂ ਬਾਹਰ ਕਿਤੇ ਜਿਹੜਾ ਗੁਰਦੁਆਰਾ ਸਾਹਿਬ ਤੋਂ ਬਾਹਰ ਕਿੰਨੀ ਕੁ ਡੂੰਘੇ ਬੋਰ ਨੇ, ਕਿੰਨੀ ਕੁ ਦੂਰ ਜਾ ਕੇ ਕਿੰਨਾ ਕੁ ਡੂੰਘਾ ਫੁੱਟ ਪਾਣੀ ਨਿਕਲਦਾ?
ਪਿੰਡਾਂ 'ਚ ਪਾਣੀ ਸੱਤਰ ਅੱਸੀ ਡੇਢ ਸੌ ਤੱਕ ਪਾਣੀ ਹੈ, ਪੱਚੀ ਫੁੱਟ ਹੈ।
ਪੱਚੀ ਫੁੱਟ ਹੈ ਅੱਜ ਤੱਕ ਵੀ।
ਬਾਕੀ ਜਿਹੜੇ ਤਿੰਨ ਭਰਾ ਹਨ ਇਹ ਦਾਦੂ ਤੇ ਭਾਗੂ ਨੈਣੂ, ਇਹ ਸਕੇ ਭਰਾ ਹਨ। ਇਹਨਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਹਨ ਤੇ ਇਹਨਾਂ ਨੇ ਆਪਣਾ ਆਪਣਾ ਪਿੰਡ ਵਸਾਇਆ ਹੈ। ਦਾਦੂ ਨੇ ਦਾਦੂ ਮਾਜਰਾ, ਭਾਗੂ ਨੇ ਪਕੜਾਣਾ, ਨੈਣੂ ਨੇ ਨੈਣਾ ਵਸਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਤੇ ਇਹ ਕਦੋਂ ਕਦੋਂ ਇੱਥੇ ਪ੍ਰੋਗਰਾਮ ਹੁੰਦੇ ਨੇ ਜੀ ਵੱਡੇ, ਜਿਹੜੇ ਜਿਸ ਤਰੀਕੇ ਨਾਲ ਸਾਲ ਦੇ ਵਿੱਚ ਹਰ ਜਗ੍ਹਾ ਜਿਵੇਂ ਸਭਾ ਹੀ ਭਰਦੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਥੇ ਕਦੋਂ ਹੁੰਦੇ ਜੀ ਪ੍ਰੋਗਰਾਮ?
ਇੱਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਗੁਰਪੁਰਬ 'ਤੇ ਜੀ ਅਤੇ ਵਿਸਾਖੀ ਨੂੰ ਅਤੇ ਹੋਰ ਵੀ ਜਿਹੜੇ ਵੀ ਤਿਉਹਾਰ ਆਉਂਦੇ ਨੇ, ਸ਼ਹੀਦੀ ਗੁਰੂ ਜਾਂ ਜਨਮ ਦਿਨ ਗੁਰੂਆਂ ਦੇ, ਇਹ ਮਨਾਇਆ ਜਾਂਦਾ ਹੈ ਜੀ।
ਅੱਛਾ ਜੀ, ਅ, ਸੰਗਤਾਂ ਨਮਸਤਕ ਹੁੰਦੀਆਂ ਨੇ, ਕੀ ਕੀ ਸ਼ਰਧਾ ਲੈ ਕੇ ਆਉਂਦੀਆਂ ਨੇ, ਕਿੰਨੀਆਂ ਦੀ ਮਨੋਕਾਮਨਾ ਪੂਰੀਆਂ ਹੋਈਆਂ? ਤੁਸੀਂ ਤਾਂ ਆਪਣੇ ਕ- ਕੰਨਾਂ ਨਾਲ ਸੁਣਿਆ ਵੀ ਹੋਏਗਾ।
ਬਿਲਕੁਲ ਜੀ, ਇੱਥੇ ਵੀ ਦੂਰੋਂ ਬਾਹਰੋਂ ਦੂਰ ਦੂਰ ਤੋਂ ਹੀ ਸੰਗਤਾਂ ਆਉਂਦੀਆਂ ਨੇ, ਲਾਗੇ ਛਾਗੇ ਦਸ ਵੀਹ ਕਿਲੋਮੀਟਰ ਪਿੰਡਾਂ ਦੇ ਜਿਹੜਾ ਡੇਲੀ ਆਉਂਦੀਆਂ ਨੇ ਅਤੇ ਬੜੀ ਸ਼ਰਧਾ ਦੇ ਨਾਲ ਨਮਸਕਾਰ ਹੁੰਦੀਆਂ ਨੇ ਅਤੇ ਇੱਥੇ ਦੀ ਜੋ ਉਹਨਾਂ ਦੀ ਕਾਮਨਾਵਾਂ ਹੈ ਉਹ ਪੂਰੀ ਹੁੰਦੀ ਹੈ।
ਹਾਂਜੀ, ਬਿਲਕੁਲ, ਤੁਸੀਂ ਦੇਖੋ ਕਿ ਜਿੱਥੇ ਜਿੱਥੇ ਗੁਰੂ ਆਏ ਨੇ, ਜਿਸ ਜਗ੍ਹਾ 'ਤੇ ਠਹਿਰੇ ਨੇ, ਜਿੱਥੇ ਪਾਣੀ ਵੀ ਪੀਆ, ਜਿੱਥੇ ਬੈਠੇ ਵੀ ਨੇ, ਉਹ ਧਰਤੀ ਵੀ ਪੂਜਣਯੋਗ ਹੋ ਗਈ। ਤਾਂ ਇਸੇ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਹ ਸਥਾਨ ਜੋ ਕਿ ਬਹੁਤ ਘੱਟ ਸੰਗਤਾਂ ਨੂੰ ਪਤਾ ਸੀ, ਅੱਜ ਅਸੀਂ ਆਪਣੇ ਚੈਨਲ ਰਾਹੀਂ ਜ਼ਰੂਰ ਦਿਖਾ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ ਉਸੇ ਖੂਹ ਦੇ, ਜਿਸ ਖੂਹ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੇ ਪਿੰਡ ਭਗੜਾਣਾ, fatehgarhsahib ਦਾ ਪਿੰਡ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਖੂਹ ਲਵਾਇਆ ਸੀ। ਅੱਜ ਵੀ ਇਸੇ ਗੁਰੂ ਘਰ ਦੇ ਸਰੋਵਰ ਦੇ ਵਿੱਚ ਖੂਹ ਮੌਜੂਦ ਹੈ, ਪੱਚੀ ਫੁੱਟ ਤੇ ਪਾਣੀ ਨਿਕਲਦਾ ਹੈ। ਬਾਕੀ ਗੁਰੂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਇਸ ਜਗ੍ਹਾ ਉੱਤੇ ਜਿਹੜਾ ਪਾਣੀ ਹੈ ਉਹ ਸੱਤਰ ਅੱਸੀ ਜਾਂ ਫਿਰ ਸੌ ਤੋਂ ਉੱਪਰ ਜਾ ਕੇ ਪਾਣੀ ਫੁੱਟ ਨਿਕਲਦਾ ਹੈ, ਪਰ ਗੁਰੂ ਸਾਹਿਬ ਦੀ ਕਿਰਪਾ ਅੱਜ ਵੀ ਵਰਤ ਰਹੀ ਹੈ। ਦੇਸ਼ਾਂ ਵਿਦੇਸ਼ਾਂ ਸੰਗਤਾਂ ਆਣ ਕੇ ਜਗ੍ਹਾ ਉੱਤੇ ਨਮਸਤਕ ਹੁੰਦੀਆਂ ਨੇ। ਤਾਂ ਇਸ ਤਰੀਕੇ ਦੀਆਂ ਹੋਰ ਵੀ ਸਟੋਰੀ ਤੁਹਾਨੂੰ ਦਿਖਾਉਂਦੇ ਰਹਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।